ਜਿਸ ਵਕਤ ਪ੍ਰਮਾਤਮਾ ਮਨੁੱਖ ਦੇ ਅੰਤਰਾਤਮੇ 'ਚ ਪ੍ਰਵੇਸ਼ ਕਰਦਾ, ਨਹੀਂ ਪਤਾ ਚੱਲਦਾ, ਬੜੇ ਸੂਖਸ਼ਮ ਰੂਪ ਵਿੱਚ ਆਉਂਦਾ। ਇਹ ਤੇ ਉਦੋਂ ਪਤਾ ਚੱਲਦਾ ਜਦ ਜ਼ਿੰਦਗੀ ਬਦਲ ਗਈ, ਸਭ ਕੁਝ ਬਦਲ ਗਿਆ। ਕਹਿੰਦਾ ਹੈ ਇਹ ਤੇ ਗੱਲ ਕੁਝ ਹੋਰ ਹੋ ਗਈ। ਇਸ ਨੂੰ ਸਤਿਗੁਰੂ ਕਹਿੰਦੇ ਨੇ, ਘਾਲ ਨਾ ਮਿਲਿਓ ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਬੜੀ ਘਾਲ ਨਾ ਘਾਲੀ ਗੱਲ ਨਹੀਂ ਬਣੀ, ਬੜੀ ਸੇਵਾ ਕੀਤੀ ਗੱਲ ਨਹੀਂ ਬਣੀ, ਬੜੇ ਜਪ ਤਪ ਕੀਤੇ ਗੱਲ ਨਹੀਂ ਬਣੀ। ਇੱਕ ਦਿਨ ਅਚਨਚੇਤ ਗੱਲ ਬਣ ਗਈ, ਅਚਨਚੇਤ ਕੁਝ ਪਤਾ ਵੀ ਨਹੀਂ, ਜ਼ਿੰਦਗੀ ਬਦਲ ਗਈ ਸਾਰੀ, ਜੀਵਨ ਬਦਲ ਗਿਆ ਸਾਰਾ। ਕਬੀਰ ਕਹਿੰਦੇ ਜਿਹੜੀ ਮੇਰੀ ਮੋਟੀ ਮੱਤ ਸੀ ਨਾ, ਤਾਂ ਰੱਬ ਚੁਰਾ ਕੇ ਲੈ ਗਿਆ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਚੋਰ ਚੁਰਾ ਕੇ ਲੈ ਜਾਂਦਾ, ਬਦਲੇ 'ਚ ਕੁਛ ਨਹੀਂ ਦਿੰਦਾ, ਕੁਝ ਰੱਖਦਾ ਉੱਥੇ ਥੋੜੀ ਹੈ। ਪਰ ਰੱਬ ਐਸਾ ਚੋਰ ਹੈ, ਬੰਦੇ ਦੀ ਮੋਟੀ ਮਤ ਚੁਰਾ ਕੇ ਲੈ ਜਾਂਦਾ, ਆਪਣੀ ਸੂਖਸ਼ਮ ਮਤ ਦੇ ਕੇ ਚਲਾ ਜਾਂਦਾ, ਉਹ ਰੱਖ ਜਾਂਦਾ ਹੈ। ਉਹ ਚੋਰ ਐਸਾ ਹੈ, ਇਸ ਵਾਸਤੇ ਸਨਮਾਨਿਤ ਹੈ। ਵਰਨਾ ਚੋਰ ਜੋ ਕੁਝ ਲੈ ਜਾਂਦਾ, ਬਦਲੇ 'ਚ ਰੱਖਦਾ ਕੁਝ ਨਹੀਂ ਹੈ। ਪਰ ਪ੍ਰਮਾਤਮਾ ਐਸਾ ਚੋਰ ਹੈ, ਦੁੱਖ ਚੁਰਾ ਲੈਂਦਾ ਹੈ, ਬਦਲੇ 'ਚ ਸੁੱਖ ਦੇ ਜਾਂਦਾ ਹੈ। ਸੋਗ ਤੇ ਚਿੰਤਾ ਚੁਰਾ ਲੈਂਦਾ ਹੈ, ਪਰਮ ਆਨੰਦ ਦੇ ਜਾਂਦਾ ਹੈ। ਭੈ ਚੁਰਾ ਲੈਂਦਾ ਹੈ, ਨਿਰਭੈ ਦੇ ਜਾਂਦਾ ਹੈ। ਔਗੁਣ ਚੁਰਾ ਲੈਂਦਾ ਹੈ, ਗੁਣ ਦੇ ਜਾਂਦਾ ਹੈ। ਕਬੀਰ ਕਹਿੰਦੇ ਮੇਰੀ ਮਤ ਚੁਰਾ ਲੈ ਗਿਆ, ਆਪਣੀ ਮਤ ਦੇ ਗਿਆ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਹਰ ਹੁਣ ਚੋਰ ਚੁਰਾ ਲਈ। ਔਰ ਜਦ ਸ਼ਬਦ ਕੋਸ਼ ਦੇ ਚ ਮੈਂ ਇਸ ਦੇ ਅਰਥ ਪੜ੍ਹੇ, ਯਕੀਨ ਜਾਣੋ ਮੈਨੂੰ ਯਕੀਨ ਨਹੀਂ ਆਉਂਦਾ ਸੀ ਭਈ ਹਰੀ ਦੇ ਅਰਥ ਚੋਰ, ਹਰਨ ਹੋ ਗਿਆ, ਫਲਾਣੇ ਨੇ ਹਰ ਲਿਆ, ਚੁਰਾ ਲਈ, ਖੋ ਲਈ। ਔਰ ਸਭ ਤੋਂ ਜ਼ਿਆਦਾ ਨਾਮ ਪਰਮਾਤਮਾ ਦਾ ਹਿੰਦੁਸਤਾਨ ਵਿੱਚ ਹਰੀ ਲਿਆ ਜਾਂਦਾ, ਹਰੀ, ਚੋਰ, ਚੋਰ। ਕਮਾਲ ਦੀ ਗੱਲ। ਇਹ ਨਾਮ ਦਰਅਸਲ ਵਾਕਈ ਹੈ, ਜੈਸੇ ਜੈਸੇ ਉਸਦੇ ਨੇੜੇ ਆਓ ਨਾ, ਦੁੱਖ ਚੁਰਾ ਲੈਂਦਾ, ਪਤਾ ਹੀ ਨਹੀਂ ਚੱਲੇਗਾ। ਔਗੁਣ ਚੁਰਾ ਲੈਂਦਾ, ਸੰਤਾਪ ਚੁਰਾ ਲੈਂਦਾ, ਸੋਗ ਤੇ ਫਿਕਰ ਚੁਰਾ ਲੈਂਦਾ ਤੇ ਬਗਲ ਬਦਲੇ ਚ ਦੇ ਦਿੰਦਾ ਆਨੰਦ, ਬੇਫਿਕਰੀ, ਨਿਸ਼ਚਿੰਤਤਾ, ਨਿਰਭੈ। ਐਸਾ ਚੋਰ ਹੈ। ਕਬੀਰ ਕਹਿੰਦੇ ਮੇਰੀ ਜਿਹੜੀ ਮੋਟੀ ਮੱਤ ਸੀ ਨਾ, ਉਹ ਤੇ ਚੁਰਾ ਕੇ ਲੈ ਗਿਆ। ਜਪਦਿਆਂ ਜਪਦਿਆਂ ਅਚਨਚੇਤ ਪਤਾ ਚੱਲਦਾ ਹੈ ਕਿ ਮੈਂ ਦਾਰਸ਼ਨਿਕ ਹੋ ਗਿਆ, ਵਿਚਾਰਕ ਹੋ ਗਿਆ, ਬਾਰੀਕੀਆਂ ਨੂੰ ਸਮਝਣ ਵਾਲਾ ਹੋ ਗਿਆ। ਮੋਟੀ ਅਕਲ ਗਈ, ਉਹ ਠੁੱਲੀ ਅਕਲ, ਉਹ ਮੋਟੀ ਅਕਲ, ਉਹ ਚਲੀ ਗਈ। ਹੁਣ ਤੇ ਹਰ ਗੱਲ ਦੀ ਸਮਝ ਪੈਣ ਲੱਗ ਪਈ ਹੈ। ਮੈਂ ਫਿਰ ਅਰਜ਼ ਕਰਾਂ, ਪੁਰਾਣੇ ਜ਼ਮਾਨੇ ਦੇ ਵਿੱਚ ਟੀਕੇ ਨਹੀਂ ਸਨ, ਇਤਨੇ ਕਥਾਕਾਰ ਨਹੀਂ ਸਨ, ਵਿਆਖਿਆਕਾਰ ਨਹੀਂ ਸਨ, ਇਤਨੇ ਗੁਣੀ ਗਿਆਨੀ ਨਹੀਂ ਸਨ, ਲੇਕਿਨ ਬ੍ਰਹਮ ਗਿਆਨੀ ਬਹੁਤ ਜ਼ਿਆਦਾ ਸਨ, ਭਗਤ ਬਹੁਤ ਜ਼ਿਆਦਾ ਸਨ, ਸੰਤ ਬਹੁਤ ਜ਼ਿਆਦਾ ਸਨ ਸਾਡੇ ਵਿੱਚ।
ਤੇ ਹੁਣ ਜਿੰਨੀਆਂ ਕਿਤਾਬਾਂ ਨੇ, ਜਿੰਨਾ ਲਿਖਿਆ ਜਾ ਚੁੱਕਿਆ ਹੈ, ਜਿਤਨਾ ਬੋਲਿਆ ਜਾ ਚੁੱਕਿਆ ਹੈ ਤੇ ਜਿੰਨਾ ਬੋਲਿਆ ਜਾ ਰਿਹਾ ਹੈ, ਇਹ ਤੇ ਉਸ ਨਾਲੋਂ ਹਜ਼ਾਰਾਂ ਗੁਣਾ ਜ਼ਿਆਦਾ ਹੈ। ਤੇ ਬ੍ਰਹਮ ਗਿਆਨੀ ਕਿਉਂ ਨਹੀਂ? ਦਰਅਸਲ ਉਦੋਂ ਲੋਕ ਜਪਦੇ ਸਨ ਤੇ ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਸੀ, ਗੱਲ ਸਮਝ ਪੈ ਜਾਂਦੀ ਸੀ। ਹੁਣ ਲੋਕ ਜਪਦੇ ਨੇ, ਗੱਲ ਜਿਹੜੀ ਇਤਨੀ। ਤੇ ਸਾਹਿਬ ਕਹਿੰਦੇ ਜੇ ਜਪਣਾ ਨਹੀਂ ਤੇ ਸਭ ਕੁਝ ਫਿਜ਼ੂਲ ਹੈ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ, ਬਾਕੀ ਤੇ ਸਾਰੇ ਫਿਜ਼ੂਲ ਨੇ। ਜਪ ਇੱਕ ਨਾਮ ਜਪ, ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਹੈ, ਜਪਦਿਆਂ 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 ਗੱਲ ਦੀ ਸਮਝ ਪੈ ਜਾਂਦੀ ਹੈ, ਜਪਦਿਆਂ ਜਪਦਿਆਂ ਮਤ ਸੂਖਸ਼ਮ ਹੋ ਜਾਂਦੀ ਹੈ, ਮਤ ਬਾਰੀਕ ਹੋ ਜਾਂਦੀ ਹੈ। ਤੇ ਕਬੀਰ ਕਹਿੰਦੇ ਨੇ ਮਤ ਜਦ ਬਾਰੀਕ ਹੁੰਦੀ ਹੈ ਤੇ ਉਹੀ ਉਸ ਮੋਕਸ਼ ਦੁਆਰ ਤੋਂ ਲੰਘਦੀ ਹੈ, ਉਹੀ ਧਰਮ ਦੁਆਰ ਤੋਂ ਲੰਘਦੀ ਹੈ, ਉਹੀ ਗੁਰੂ ਦੁਆਰੇ ਦੇ ਵਿੱਚ ਪ੍ਰਵੇਸ਼ ਕਰਕੇ ਗੁਰੂ ਨੂੰ ਮਿਲਦੀ ਹੈ, ਬਾਕੀ ਨਹੀਂ ਮਿਲਦੀ। ਮੋਟੀ ਅਕਲ ਵਾਲਾ ਗੁਰਦੁਆਰੇ ਆ ਕੇ ਵੀ ਖਿਮਾ ਕਰਨੀ ਗੁਰੂ ਨੂੰ ਨਹੀਂ ਮਿਲੇਗਾ, ਕੋਈ ਮੁਲਾਕਾਤ ਨਹੀਂ ਉਸ ਦੀ ਗੁਰੂ ਨਾਲ। ਮੋਟੀ ਅਕਲ ਵਾਲਾ ਮੰਦਰ ਚਲਾ ਵੀ ਗਿਆ ਹੈ ਤੇ ਉਹਦਾ ਭਗਵਾਨ ਨਾਲ ਕੋਈ ਸੰਬੰਧ ਨਹੀਂ ਹੈ। ਮੋਟੀ ਅਕਲ ਵਾਲਾ ਅਗਰ ਖਿਮਾ ਕਰਨੀ ਖਾਨਾ ਕਾਬਾ 'ਚ ਚਲਾ ਵੀ ਗਿਆ ਨਾ ਤੇ ਖੁਦਾ ਨੂੰ ਨਹੀਂ ਮਿਲਿਆ। ਮੈਂ ਹਰ ਸਾਲ ਦਸ ਬਾਰਾਂ ਦਿਨ ਦਸੰਬਰ ਦੇ ਵਿੱਚ ਕੁਵੈਤ ਦੇ ਚ ਆਉਣਾ ਤੇ ਅੱਧ ਕੀ ਇੱਕ ਅਜੀਬੋ ਗਰੀਬ ਜਿਹੀਆਂ ਘਟਨਾ ਘਟ ਗਈ। ਦੋ ਤਿੰਨ ਦਿਨ ਕਿਧਰੇ ਇੱਕ ਸ਼ੇਖ ਆਂਦਾ ਰਿਹਾ ਤੇ ਉਹਨੂੰ ਉਰਦੂ ਬਹੁਤ ਅੱਛੀ ਆਉਂਦੀ ਸੀ, ਕਿਧਰੇ ਕਰਾਚੀ ਦੇ ਚ ਰਿਹਾ ਸੀ ਪਾਕਿਸਤਾਨ ਦੇ ਤੇ ਉਰਦੂ ਚੰਗੀ ਬੋਲ ਲੈਂਦਾ ਸੀ। ਥੋੜ੍ਹੀ ਜਿਹੀ ਮਿੱਤਰਤਾ ਹੋ ਗਈ ਤੇ ਮੈਨੂੰ ਕਹਿਣ ਲੱਗਾ ਜਿਹੜਾ ਸਾਡਾ ਖੁਦਾ ਹੈ ਨਾ ਇਹ ਬਹੁਤ ਵੱਡਾ ਹੈ ਬਾਕੀਆਂ ਨਾਲ। ਤੇ ਮੈਨੂੰ ਹੁਣ ਪਤਾ ਸੀ, ਮੈਂ ਕਿਹਾ ਮੁਲਕ ਵੀ ਇਹਨਾਂ ਦਾ ਹੈ ਤੇ ਕਰੋਧੀ ਵੀ ਬੜੇ ਹੁੰਦੇ ਨੇ, ਤੇ ਜੇ ਹੁਣ ਮੈਂ ਆਖਾਂ ਤੁਹਾਡਾ ਖੁਦਾ ਛੋਟਾ ਹੈ ਤੇ ਇਹਨੇ ਮੈਨੂੰ ਹੀ ਛੋਟਾ ਕਰਕੇ ਰੱਖ ਦੇਣਾ, ਆਖਣਾ ਹੁਣੇ ਨਿਕਲ ਇੱਥੋਂ ਨਿਕਲ। ਤੇ ਮੈਂ ਆਪਣੇ ਢੰਗ ਨਾਲ ਫਿਰ ਉਸਦੇ ਨਾਲ ਗੱਲ ਕੀਤੀ। ਮੈਂ ਕਿਹਾ ਖੁਦਾ ਤੇਰਾ ਵੱਡਾ ਹੈ, ਇਹ ਕਿਸ ਢੰਗ ਨਾਲ, ਕਿਸ ਸਬੂਤ, ਕਿਸ ਆਧਾਰ ਤੇ ਇਹ ਕਹਿ ਰਹੇ ਹੈ, ਕੀ ਵਡਿਆਈ ਉਸ ਦੀ ਦੇਖੀ ਹੈ ਤੂੰ? ਆਖਣ ਲੱਗਾ ਸਾਡੇ ਜਿਤਨੇ ਮੁਸਲਿਮ ਦੇਸ਼ ਨੇ ਨਾ, ਜ਼ਮੀਨ ਦੇ ਥੱਲੇ ਤੇਲ ਹੈ, ਦੌਲਤ ਦੇ ਦਰਿਆ ਪਏ ਚੱਲਦੇ, ਸਾਡਾ ਖੁਦਾ ਹੈ, ਅਸੀਂ ਉਸ ਦੀ ਪ੍ਰਸਤਿਸ਼ ਕਰਦੇ ਹਾਂ ਤੇ ਇਹ ਖੁਦਾ ਸਾਡਾ ਬਹੁਤ ਵੱਡਾ ਹੈ, ਬਾਕੀਆਂ ਦਾ ਛੋਟਾ ਹੈ, ਸਾਡਾ ਖੁਦਾ ਬਹੁਤ ਵੱਡਾ ਹੈ। ਤੇ ਆਪਣੀ ਤਰਫੋਂ ਤੋਂ ਹੁਣ ਇਹ ਆਖੇ ਵੀ ਸਾਡੇ ਖੁਦਾ ਨੂੰ ਮੰਨੋ ਜਿਹੜਾ ਬਹੁਤ ਵੱਡਾ ਹੈ। ਤੇ ਮੈਂ ਆਖਿਆ ਮਿੱਤਰਾ, ਮੈਂ ਤੇ ਪਿਛਲੇ ਦਿਨੀ ਟੀਵੀ ਤੇ ਵੀ ਦੇਖਿਆ ਕਿ ਕੁਛ ਸਾਇੰਸਦਾਨਾਂ ਨੇ ਕਹਿ ਦਿੱਤਾ ਹੈ ਜਿਹੜਾ ਤੇਲ ਹੈ ਤੁਹਾਡਾ ਕੁਵੈਤ ਦੇ ਚ ਨਿਕਲਦਾ ਪਿਆ, ਇਹ ਬਾਈ ਸਾਲ ਤੋਂ ਬਾਅਦ ਨਹੀਂ ਨਿਕਲੇਗਾ, ਸਿਰਫ ਬਾਈ ਸਾਲ ਨਿਕਲਣਾ, ਜੋ ਵਿਗਿਆਨਕਾਂ ਨੇ ਕਹਿ ਦਿੱਤਾ ਹੈ, ਜੋ ਸਾਇੰਸਦਾਨਾਂ ਨੇ ਕਹਿ ਦਿੱਤਾ ਹੈ। ਤੇ ਹੁਣ ਤੇਲ ਨਿਕਲਦਾ ਪਿਆ ਤੇ ਖੁਦਾ ਵੱਡਾ ਹੈ, ਤੇ ਜਦ ਬਾਈ ਸਾਲ ਬਾਅਦ ਨਹੀਂ ਨਿਕਲੇਗਾ ਫਿਰ ਤੇ ਛੋਟਾ ਹੀ ਹੋ ਜਾਏਗਾ ਨਾ, ਉਦੋਂ ਖੁਦਾ ਛੋਟਾ ਹੋ ਜਾਏਗਾ। ਤੇ ਮੈਂ ਕਿ ਤੇਲ ਵੀ ਦਸ ਬਾਰਾਂ ਪੰਦਰਾਂ ਸਾਲ ਤੋਂ ਨਿਕਲ ਰਿਹਾ, ਪਹਿਲੇ ਨਹੀਂ ਨਿਕਲਦਾ ਸੀ, ਤੁਸੀਂ ਬਦੂ ਸੀ ਤੇ ਦਰ ਦਰ ਇੱਥੇ ਠੋਕਰਾਂ ਖਾਂਦੇ ਸੀ, ਉਦੋਂ ਖੁਦਾ ਛੋਟਾ ਸੀ।
ਤੇ ਮੈਨੂੰ ਕਹਿਣ ਲੱਗਾ ਤੁਸੀਂ ਕੁਫਰ ਦੀਆਂ ਗੱਲਾਂ ਕਰਦੇ ਹੋ, ਕੁਫਰ ਬੋਲਦੇ। ਤੇ ਮੈਂ ਕਿਹਾ ਮੈਨੂੰ ਪਹਿਲੇ ਹੀ ਪਤਾ ਸੀ ਤੂੰ ਇਹੀ ਕੁਝ ਕਹਿਣਾ। ਤੇ ਮੈਂ ਕਿਹਾ ਹੁਣ ਆਪਣੇ ਖੁਦਾ ਦੀ ਵਡਿਆਈ ਉਸ ਨਜ਼ਰੀਏ ਨਾਲ ਵੇਖ, ਅੱਜ ਤੋਂ ਪੰਦਰਾਂ ਵੀਹ ਸਾਲ ਪਿੱਛੇ ਚਲਾ ਜਾ, ਫਿਰ ਵੇਖ ਉਦੋਂ ਖੁਦਾ ਕੀ ਸੀ ਤੇ ਬਾਈ ਸਾਲ ਬਾਅਦ ਇਹ ਖੁਦਾ ਕੀ ਹੋਵੇਗਾ। ਇਸ ਢੰਗ ਨਾਲ ਵੇਖ, ਹੁਣ ਦੀ ਗੱਲ ਛੱਡ, ਹੁਣ ਤੇ ਠੀਕ ਮੰਨਦੇ ਹਾਂ ਤੇਲ ਦੇ ਦਰਿਆ ਚੱਲਦੇ ਪਏ। ਤੇ ਜਿਹੜਾ ਕੁਝ ਦਿਨ ਪਹਿਲੇ ਛੋਟਾ ਸੀ ਤੇ ਜਿਹੜਾ ਕੁਝ ਦਿਨ ਬਾਅਦ ਛੋਟਾ ਹੋ ਜਾਵੇਗਾ, ਉਹ ਅੱਜ ਵੀ ਵੱਡਾ ਨਹੀਂ ਹੈ। ਖੁਦਾ ਕੋਈ ਵਿਅਕਤੀ ਥੋੜੀ ਹੈ, ਖੁਦਾ ਕੋਈ ਤੇਰਾ ਮੇਰਾ ਥੋੜੀ ਹੈ। ਇੱਥੇ ਆਪਨ ਬਾਪੇ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ। ਕਬੀਰ ਕਹਿੰਦੇ ਨੇ ਕੋਈ ਦਾਅਵਾ ਨਹੀਂ ਕਰ ਸਕਦਾ ਮੇਰਾ ਹੀ ਪਿਓ ਹੈ ਰੱਬ, ਸਿਰਫ ਮੇਰਾ ਹੀ ਹੈ। ਮੇਰਾ ਹੈ ਇਹ ਮੈਂ ਆਪਣੇ ਮਕਾਨ ਤੇ ਦਾਅਵਾ ਕਰ ਸਕਦਾ, ਮੇਰਾ ਹੈ ਮੈਂ ਆਪਣੇ ਧਨ ਤੇ ਦਾਅਵਾ ਕਰ ਸਕਦਾ, ਇਹ ਝੂਠਾ ਦਾਅਵਾ ਮੈਂ ਆਪਣੇ ਤਨ ਤੇ ਵੀ ਕਰ ਸਕਦਾ, ਮੇਰਾ ਤਨ ਹੈ, ਮੇਰੇ ਕੱਪੜੇ ਨੇ, ਮੇਰੇ ਬੱਚੇ ਨੇ, ਹਾਲਾਂਕਿ ਨਹੀਂ ਪਰ ਮੈਂ ਐਸਾ ਕਹਿ ਸਕਦਾ। ਲੇਕਿਨ ਮੇਰੇ ਸ਼ਬਦ ਦਾ ਜੋੜ ਅਸੀਂ ਰੱਬ ਨਾਲ ਨਹੀਂ ਜੋੜ ਸਕਦੇ। ਮੇਰਾ ਹੀ ਰੱਬ ਹੈ ਜਾਂ ਮੇਰਾ ਹੀ ਗੁਰੂ ਹੈ ਨਹੀਂ ਕਹਿ ਸਕਦੇ, ਜਾਂ ਮੇਰਾ ਹੀ ਗੁਰਦੁਆਰਾ ਹੈ ਇੰਨਾ ਵੀ ਕਹਿ ਦੋ ਨਾ, ਗੁਸਤਾਖੀ ਮਾਫ, ਗੁਰਦੁਆਰੇ ਦੀ ਅਜ਼ਮਤ ਘਟਾ ਦਿੱਤੀ, ਗੁਰਦੁਆਰੇ ਦੀ ਮਹਿਮਾ ਹੀ ਘਟਾ ਦਿੱਤੀ, ਗੁਰਦੁਆਰੇ ਦਾ ਰਸ ਘਟਾ ਦਿੱਤਾ, ਗੁਰਦੁਆਰੇ ਦੀ ਮਹਾਨਤਾ ਘਟਾ ਦਿੱਤੀ। ਸਿਰਫ ਮੇਰਾ ਹੀ ਗੁਰਦੁਆਰਾ ਹੈ ਇਤਨਾ ਕਹਿ ਦਿੱਤਾ ਹੈ, ਤੁਸੀਂ ਗੁਰੂ ਦੀ ਗੱਲ ਹੀ ਨਹੀਂ ਸਮਝੀ। ਉਹ ਤਾਂ ਉਂਝ ਹੀ ਹੋਈ ਜਿਵੇਂ ਉਹ ਸ਼ੇਖ ਕਹਿ ਰਿਹਾ ਸੀ ਸਾਡਾ ਖੁਦਾ ਵੱਡਾ ਹੈ, ਬਹੁਤ ਵੱਡਾ ਹੈ। ਉਹ ਤੇ ਉਸ ਆਧਾਰ ਦੇ ਹੋਇਆ, ਕਿਸੇ ਜ਼ਾਤ ਕਰਕੇ, ਕਿਸੇ ਬਰਾਦਰੀ ਕਰਕੇ, ਕਿਸੇ ਕੁੱਲ ਕਰਕੇ, ਕਿਸੇ ਇਕੱਠ ਕਰਕੇ। ਆਖੋ ਇਹ ਗੁਰਦੁਆਰਾ ਸਿਰਫ ਮੇਰਾ ਹੈ, ਪੁਰਖਾ ਮੇਰੇ ਦੀ ਮੋਹਰ ਲਾਉਂਦਿਆਂ ਉਹ ਪਦਾਰਥ ਬਣ ਜਾਂਦਾ ਹੈ। ਉਹ ਗੁਰੂ ਨਹੀਂ ਹੈ, ਉਹ ਰੱਬ ਨਹੀਂ ਹੈ, ਉਹਦੇ ਉੱਤੇ ਮੇਰੇ ਦੀ ਮੋਹਰ ਨਹੀਂ ਲਾਈ ਜਾਂਦੀ। ਹੁਣ ਜੇ ਮੈਂ ਆਖਾਂ ਸੂਰਜ ਸਿਰਫ ਮੇਰਾ ਹੈ, ਤੇ ਇਤਨਾ ਕਹਿਣਾ ਮੇਰਾ ਕਿਤਨਾ ਝੂਠ, ਬਹੁਤ ਵੱਡਾ ਝੂਠ ਹੈ। ਸਿਰਫ ਮੇਰਾ ਥੋੜੀ ਹੈ ਤੇ ਸਾਰੀ ਦੁਨੀਆ ਦਾ, ਸਾਰੀ ਦੁਨੀਆ ਨੂੰ ਰੋਸ਼ਨੀ ਦੇ ਰਿਹਾ। ਤੇ ਮੈਂ ਮੇਰੇ ਹੋਣ ਦਾ ਦਾਅਵਾ ਕਰਾਂ, ਚੂੰਕਿ ਮੇਰੇ ਘਰ ਦੇ ਚ ਰੋਸ਼ਨੀ ਹੈ, ਇਹਦੀ ਕਿਰਨ ਮੇਰੇ ਘਰ ਦੇ ਚ ਆਉਂਦੀ ਹੈ, ਇਸ ਵਾਸਤੇ ਸੂਰਜ ਮੇਰਾ ਹੈ। ਠੀਕ ਹੈ, ਕਿਰਨ ਮੇਰੇ ਘਰ ਦੇ ਚ ਆ ਰਹੀ ਹੈ, ਠੀਕ ਹੈ, ਰੋਸ਼ਨੀ ਮੇਰੇ ਘਰ ਦੇ ਚ ਆ ਰਹੀ ਹੈ, ਤੇ ਲੇਕਿਨ ਫਿਰ ਵੀ ਮੈਂ ਆਖਾਂ ਮੇਰਾ ਹੈ ਸੂਰਜ, ਇਹ ਤੇ ਝੂਠ ਹੈ, ਨਿਰਾ ਹੀ ਝੂਠ ਹੈ। ਰੱਬ ਮੇਰਾ ਹੈ। ਮੈਂ ਫਿਰ ਅਰਜ਼ ਕਰਾਂ, ਜੋ ਸਿਰਫ ਮੇਰਾ ਹੈ ਉਹ ਰੱਬ ਨਹੀਂ ਹੈ, ਤੇ ਜੋ ਰੱਬ ਹੈ ਉਹ ਸਿਰਫ ਮੇਰਾ ਨਹੀਂ। ਇਹਨੂੰ ਆਲਮ ਇੰਜ ਕਹਿੰਦੇ ਨੇ, ਜੋ ਸੱਚ ਹੈ ਉਹ ਸਿਰਫ ਮੇਰਾ ਨਹੀਂ ਹੈ, ਔਰ ਜੋ ਸਿਰਫ ਮੇਰਾ ਹੈ ਉਹ ਸੱਚ ਵੀ ਨਹੀਂ ਹੈ, ਉਹਦੀ ਤੇ ਸੀਮਾ ਬਣ ਗਈ, ਉਹ ਤੇ ਕੁਝ ਵੀ ਨਹੀਂ। ਜੋ ਗੁਰੂ ਹੈ ਉਹ ਸਿਰਫ ਮੇਰਾ ਨਹੀਂ ਹੈ, ਔਰ ਜੋ ਸਿਰਫ ਮੇਰਾ ਹੀ ਹੈ ਬਾਕੀ ਕਿਸੇ ਦਾ ਨਹੀਂ, ਉਹ ਗੁਰੂ ਨਹੀਂ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ, ਇਸ ਗੱਲ ਨੂੰ ਸਮਝਣਾ। ਪਰ ਫਿਰ ਕਬੀਰ ਦੇ ਬੋਲ ਚੇਤੇ ਆਉਂਦੇ ਨੇ, ਮਨ ਤੋਂ ਮੈਗਲ ਹੋਏ ਰਹਾ ਨਿਕਸਿਓ ਕਿਉਂ ਕਰ ਜਾਏ। ਹੁਣ ਗੁਰੂ ਦੀ ਇਹ ਗੱਲ ਕੌਣ ਸਮਝੇ, ਉਹ ਮੱਝ ਉਹ ਹਾਥੀ ਲੰਘੇ ਕਿਵੇਂ ਉਸ ਦਰਵਾਜ਼ੇ ਚੋਂ, ਕਿਸ ਤਰ੍ਹਾਂ ਲੰਘੇ?
ਪੁਰਾਣੇ ਜ਼ਮਾਨੇ 'ਚ ਲੋਕੀ ਜਪ ਕਰਦੇ ਸਨ, ਬੁੱਧੀ ਸੂਖਸ਼ਮ ਹੋ ਜਾਂਦੀ ਸੀ। ਬ੍ਰਹਮ ਗਿਆਨੀ ਸੰਤ ਮਹਾਂਪੁਰਸ਼ ਬਥੇਰੇ। ਤੇ ਹੁਣ ਕਥਾ ਕਹਾਣੀਆਂ ਤੇ ਬਹੁਤ ਨੇ, ਬਹੁਤ ਕੁਝ ਸਿਲਸਿਲਾ ਹੈ, ਬੜੀ ਗੱਲ ਹੈ, ਜਪ ਨਹੀਂ ਹੈ। ਤੇ ਜੇ ਜਪ ਨਾ ਹੋਵੇ ਤੇ ਗੁਰੂ ਨਾਨਕ ਕਹਿੰਦੇ ਨੇ ਸਭ ਕੁਝ ਨਿਸਫਲ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ, ਨਿਸਫਲ, ਸਭ ਨਿਸਫਲ ਅਗਰ ਜਪ ਨਹੀਂ ਹੈ। ਜਪ ਕਰਦਿਆਂ ਹੀ ਮਤ ਬਾਰੀਕ ਹੋਵੇਗੀ। ਕੀਰਤਨ ਇਸ ਵਾਸਤੇ ਸੁਣਨਾ ਹੈ ਜਪ ਕਰ ਸਕੀਏ, ਕਥਾ ਇਸ ਵਾਸਤੇ ਸੁਣਨੀ ਹੈ ਜਪ ਕਰ ਸਕੀਏ, ਵਿਆਖਿਆ ਇਸ ਵਾਸਤੇ ਸੁਣਨੀ ਹੈ ਜਪ ਕਰ ਸਕੀਏ। ਜਪ ਨਹੀਂ ਕੀਤਾ ਅਕਲ ਮੋਟੀ, ਤੇ ਮੋਟੀ ਅਕਲ ਉਸ ਦਰਵਾਜ਼ੇ ਚੋਂ ਨਹੀਂ ਲੰਘ ਸਕੇਗੀ। ਤੋ ਇੱਕ ਕੁੰਡਲਨੀ ਦੇ ਸੰਬੰਧ ਵਿੱਚ ਜੋ ਬਾਰੀਕ ਗੱਲ ਗੁਰਬਾਣੀ ਨੇ ਕਹੀ ਹੈ, ਉਹ ਵੀ ਮੈਂ ਸਮਝਾਂਗਾ ਕਿ ਜਿਹੜੇ ਮੋਟੇ ਯੋਗੀ ਨੇ ਉਹਨਾਂ ਦੀ ਸਮਝ 'ਚ ਨਹੀਂ ਆਏਗੀ, ਜੋ ਸਰੀਰ ਦੀ ਸਿਰਫ ਐਕਸਰਸਾਈਜ਼ ਨੂੰ, ਵਰਜਿਸ਼ ਨੂੰ ਹੀ ਧਰਮ ਸਮਝੀ ਬੈਠੇ ਨੇ, ਰੱਬ ਦੀ ਪ੍ਰਾਪਤੀ ਸਮਝੀ ਬੈਠੇ, ਪਰਮਾਤਮਾ ਦੀ ਪ੍ਰਾਪਤੀ ਸਮਝੀ ਬੈਠੇ ਨੇ। ਉੱਠੋ ਬੈਠੋ, ਇੰਜ ਹੱਥ ਕਰੋ, ਇੰਜ ਪੈਰ ਕਰੋ, ਇੰਜ ਸਵਾਸ ਲਓ, ਪੁਰਖਾ ਤੇ ਸਰੀਰ ਦੀ ਸਾਧਨਾ ਹੈ। ਤੇ ਇਸ ਤਰ੍ਹਾਂ ਦੀ ਸਾਧਨਾ ਦੇ ਨਾਲ ਜੇ ਰੱਬ ਮਿਲਦਾ ਤੇ ਬੜੀ ਸੌਖੀ ਗੱਲ ਹੈ। ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ। ਇੱਕ ਮਿੰਟ ਮੈਂ ਤੁਹਾਡਾ ਹੋ ਲਵਾਂ। ਖਟ ਨੇਮ ਕਰ ਕੋਠੜੀ ਬਾਂਧੀ। ਸਰੀਰ ਦੇ ਵਿੱਚ ਇੱਕ ਛੇ ਚੱਕਰ ਮੰਨੇ ਗਏ ਨੇ, ਖਟ ਕਹਿੰਦੇ ਨੇ ਛੇ ਨੂੰ। ਨਾਭੀ ਤੋਂ ਥੱਲੇ ਇੱਕ ਚੱਕਰ ਹੈ ਜਿਹਨੂੰ ਮੂਲਾਧਾਰ ਕਹਿੰਦੇ ਨੇ, ਤੇ ਉਸ ਮੂਲਾਧਾਰ ਦੇ ਚੱਕਰ ਥੱਲੇ ਇਹ ਕੁੰਡਲਨੀ ਕੁੰਡਲ ਮਾਰ ਕੇ ਇੱਕ ਸ਼ਕਤੀ ਸੁੱਤੀ ਪਈ ਹੈ, ਇੰਜ ਜਿਵੇਂ ਕੋਈ ਸੱਪਣੀ ਖੁੱਡ ਦੇ ਚ ਇੰਜ ਬੈਠੀ ਹੁੰਦੀ ਕੁੰਡਲ ਮਾਰ ਕੇ, ਇਸ ਤਰ੍ਹਾਂ। ਮੂਲਾਧਾਰ ਚੱਕਰ ਦੇ ਉੱਪਰ ਇੱਕ ਦੂਸਰਾ ਚੱਕਰ ਹੈ ਸਵਦਿਸ਼ਟਾਨ। ਇਸ ਤੀਸਰਾ ਚੱਕਰ ਹੈ ਮਣੀਪੁਰ। ਇੱਕ ਚੌਥਾ ਚੱਕਰ ਹੈ ਅਨਾਹਤ। ਇੱਕ ਪੰਜਵਾਂ ਚੱਕਰ ਹੈ, ਉਸ ਨੂੰ ਕੰਠ ਦੇ ਚ ਮੰਨਦੇ ਨੇ ਵਿਸ਼ੁੱਧ। ਇੱਕ ਛੇਵਾਂ ਚੱਕਰ ਇੱਥੇ ਮਸਤਕ ਦੇ ਚ, ਉਹਨੂੰ ਆਗਿਆ ਚੱਕਰ ਮੰਨਦੇ ਨੇ। ਉਸ ਚੱਕਰ ਨੂੰ ਵਿੰਨ ਕੇ ਜੈਸੇ ਕੁੰਡਲਨੀ ਅੱਗੇ ਜਾਂਦੀ ਹੈ ਤਾਂ ਕਹਿੰਦੇ ਨੇ ਦਸਮ ਦਵਾਰ ਖੁੱਲ ਗਏ, ਇਹਦੇ ਕਪਾਟ ਖੁੱਲ ਗਏ। ਉੱਥੇ ਹਜ਼ਾਰਾਂ ਪੰਖੜੀਆਂ ਵਾਲਾ ਕਮਲ ਫੁੱਲ ਖਿੜਿਆ ਹੋਇਆ ਹੈ ਔਰ ਉੱਥੇ ਕੁੰਡਲਨੀ ਇੰਜ ਮਸਤ ਹੋ ਕੇ ਬੈਠ ਜਾਂਦੀ ਜਿਵੇਂ ਭੌਰਾ ਕਮਲ ਦੇ ਵਿੱਚ ਲਿਪਾਇਮਾਨ ਹੋ ਜਾਂਦਾ। ਇਹਨਾਂ ਛੇ ਚੱਕਰਾਂ ਨੂੰ ਵਿੰਨ ਕੇ ਕਿਵੇਂ ਕੁੰਡਲਨੀ ਲੰਘਦੀ ਹੈ ਤੇ ਗੁਰਮਤਿ ਦੀ ਇਸ ਸੰਬੰਧ ਵਿੱਚ ਕੀ ਸਿੱਖਿਆ ਤੇ ਦੀਕਸ਼ਾ ਹੈ, ਮੈਂ ਕੱਲ ਤੁਹਾਡੇ ਸਾਹਮਣੇ ਰੱਖਾਂਗਾ। ਮੈਂ ਘੜੀ ਦੇਖ ਲਈ ਹੈ, ਮੈਂ ਭੂਮਿਕਾ 'ਚ ਹੀ ਸਾਰਾ ਤੁਹਾਡਾ ਸਮਾਂ ਲੈ ਗਿਆ, ਵਕਤ ਲੈ ਗਿਆ। ਚੇਤੇ ਤੁਸੀਂ ਰੱਖ। ਗੁਣਾਂ ਦਾ ਮਰਕਜ਼ ਹੈ, ਕੇਂਦਰ ਹੈ, ਔਗਣਾਂ ਦਾ ਨਹੀਂ। ਜੈਸੇ ਕੋਈ ਪ੍ਰਸ਼ਨ ਕਰੇ ਕਿ ਪ੍ਰਕਾਸ਼ ਦਾ, ਰੋਸ਼ਨੀ ਦਾ ਮਰਕਜ਼ ਕਿੱਥੇ ਹੈ, ਸੈਂਟਰ ਕਿੱਥੇ ਹੈ, ਤਾਂ ਬੱਚੇ ਨੇ ਵੀ ਕਹਿ ਦੇਣਾ ਰੋਸ਼ਨੀ ਦਾ ਮਰਕਜ਼, ਰੋਸ਼ਨੀ ਦਾ ਕੇਂਦਰ ਸੂਰਜ ਹੈ।
ਤੇ ਨਾਲੇ ਹੀ ਸਵਾਲ ਖੜਾ ਕਰ ਦਈਏ, ਅੰਧਕਾਰ ਦਾ ਮਰਕਜ਼ ਕਿੱਥੇ ਹੈ? ਅੰਧੇਰੇ ਦਾ ਸੈਂਟਰ ਕਿੱਥੇ ਹੈ? ਕਿਧਰੇ ਵੀ ਨਹੀਂ। ਰੋਸ਼ਨੀ ਦਾ ਨਾ ਹੋਣਾ ਹੀ ਅੰਧਕਾਰ ਹੈ, ਲੇਕਿਨ ਰੋਸ਼ਨੀ ਦਾ ਕੇਂਦਰ ਹੈ। ਗੁਣਾਂ ਦਾ ਕੇਂਦਰ ਹੈ, ਔਗਣਾਂ ਦਾ ਕੋਈ ਕੇਂਦਰ ਨਹੀਂ। ਗੁਣਾਂ ਦਾ ਕੇਂਦਰ ਪਰਮਾਤਮਾ ਹੈ, ਅਕਾਲ ਪੁਰਖ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਇ। ਬ੍ਰਹਿਮੰਡ ਦੇ ਵਿੱਚ ਜਿਤਨੀ ਰੋਸ਼ਨੀ ਹੈ ਸੂਰਜ ਦੀ ਹੈ। ਆਤਮਾ ਦੇ ਵਿੱਚ ਜਿਤਨਾ ਚਾਨਣਾ ਹੈ ਪਰਮਾਤਮਾ ਦਾ ਹੈ, ਅਕਾਲ ਪੁਰਖ ਦਾ ਹੈ, ਮਰਕਜ਼ ਹੈ। ਲੇਕਿਨ ਔਗਣਾਂ ਦਾ ਕੋਈ ਮਰਕਜ਼ ਨਹੀਂ ਹੈ, ਕੋਈ ਕੇਂਦਰ ਨਹੀਂ ਹੈ। ਔਗਣ ਕਿੱਥੋਂ ਆਉਂਦੇ ਨੇ? ਇੰਜ ਕਹਿਣਾ ਪਏਗਾ, ਰੋਸ਼ਨੀ ਦਾ ਨਾ ਹੋਣਾ ਹੀ ਅੰਧਕਾਰ ਹੈ, ਔਗਣ ਅੰਧਕਾਰ ਹੈ, ਗੁਣ ਪ੍ਰਕਾਸ਼ ਹੈ। ਅਗਰ ਗੁਣ ਪ੍ਰਕਾਸ਼ ਹੈ ਤਾਂ ਸਰੀਰ ਦੇ ਵਿੱਚ ਇਹ ਪ੍ਰਕਾਸ਼ ਕਿਹੜੀ ਥਾਂ ਤੇ ਹੈ ਜਿਸ ਦੀ ਅਸੀਂ ਤਲਾਸ਼ ਕਰੀਏ? ਕਿਉਂਕਿ ਸਰੀਰ ਦੇ ਵਿੱਚ ਉਸ ਪ੍ਰਮਾਤਮਾ ਦੀ ਅੰਸ਼ ਹੈ। ਕਹੋ ਕਬੀਰ ਏ ਰਾਮ ਕੀ ਅੰਸ਼। ਤੋ ਸਰੀਰ ਦੇ ਵਿੱਚ ਆਖਿਰ ਕੋਈ ਮਰਕਜ਼ੀ ਅਸਥਾਨ ਹੋਵੇਗਾ। ਜੜਾਂ ਦਾ ਸੰਬੰਧ ਤੇ ਵੈਸੇ ਪੱਤੇ ਪੱਤੇ ਨਾਲ ਹੈ, ਹਰ ਸ਼ਾਖ ਨਾਲ ਹੈ, ਲੇਕਿਨ ਫਿਰ ਵੀ ਜੜਾਂ ਆਪਣੀ ਥਾਂ ਤੇ ਨੇ। ਉਹ ਰੋਸ਼ਨੀ, ਉਹ ਪ੍ਰਕਾਸ਼ ਜਿਸ ਨੂੰ ਆਤਮਾ ਪ੍ਰਮਾਤਮਾ ਕਹਿ ਦਿੰਦੇ ਨੇ, ਸਰੀਰ ਦੇ ਵਿੱਚ ਆਖਰ ਕਿਹੜੀ ਥਾਂ ਤੇ ਹੈ? ਇਸ ਸੰਬੰਧ ਵਿੱਚ ਜੋ ਗੁਰਮਤਿ ਦੇ ਵਿੱਚ ਗੁਰਬਾਣੀ ਦੇ ਅੰਦਰ ਜੋ ਵਿਚਾਰਾਂ ਆਈਆਂ ਨੇ, ਉਹ ਮੈਂ ਤੁਹਾਡੇ ਸਾਹਮਣੇ ਰੱਖਾਂ। ਤੇ ਉਸ ਰੋਸ਼ਨੀ ਨਾਲ ਸਾਡਾ ਸੰਬੰਧ ਕਿਉਂ ਨਹੀਂ ਜੁੜ ਸਕਿਆ, ਜਦ ਕਿ ਰੋਸ਼ਨੀ ਸਾਡੇ ਅੰਦਰ ਹੈ? ਉਸ ਪ੍ਰਮਾਤਮਾ ਨਾਲ ਸਾਡਾ ਸੰਬੰਧ ਕਿਉਂ ਨਹੀਂ ਜੁੜ ਸਕਿਆ, ਜਦ ਕਿ ਉਹ ਬਿਲਕੁਲ ਨੇੜੇ ਹੈ, ਕੋਲ ਹੈ? ਭਗਤ ਕਬੀਰ ਤੇ ਕਹਿੰਦੇ ਨੇ, ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਬਿਦ ਰਹਿਨ ਰਹੋਰੀ, ਸੇਜੇ ਰਮਤ ਨੈਣ ਨਹੀਂ ਪੇਖੋਂ, ਇਹ ਦੁੱਖ ਕਾਸੋਂ ਕਹੋਂ ਰੀ। ਹੈ ਮੇਰੀ ਸੇਜਾ ਦੇ ਵਿੱਚ, ਹੈ ਮੇਰੇ ਘਰ ਦੇ ਵਿੱਚ, ਦਿਖਾਈ ਨਹੀਂ ਦਿੰਦਾ, ਮਹਿਸੂਸ ਨਹੀਂ ਹੁੰਦਾ। ਇਹ ਦੁੱਖ ਮੈਂ ਕਿਸ ਨੂੰ ਸੁਣਾਵਾਂ? ਸਭ ਤੋਂ ਵੱਡਾ ਦੁੱਖ, ਵਸਤੂ ਘਰ ਦੇ ਚ ਪਈ ਹੈ ਪਰ ਪਤਾ ਨਹੀਂ। ਪਰਮ ਸੁੱਖ ਜੀਵਨ ਦੇ ਵਿੱਚ ਪਿਆ ਹੈ, ਲੇਕਿਨ ਪਰਮ ਸੁੱਖ ਮਿਲ ਨਹੀਂ ਰਿਹਾ। ਆਤਮ ਪ੍ਰਕਾਸ਼ ਸਰੀਰ ਦੇ ਵਿੱਚ ਹੈ, ਪਰ ਉਸ ਨਾਲ ਸੰਬੰਧ ਨਹੀਂ ਜੁੜਿਆ। ਉਹ ਆਤਮ ਪ੍ਰਕਾਸ਼ ਕਿੱਥੇ ਹੈ? ਅਨੇਕਾਂ ਤਰ੍ਹਾਂ ਦੀਆਂ ਵਿਆਖਿਆ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਵੀ ਵਿਆਖਿਆ ਹੈ ਕਿ ਸਰੀਰ ਸਰੋਵਰ ਭੀਤਰੇ ਆਛੇ ਕਮਲ ਅਨੂਪ।
ਇਸ ਨੂੰ ਤਮਾਮ ਭਾਰਤ ਦੇ ਸੰਤਾਂ ਨੇ ਮੰਨਿਆ ਕਿ ਆਤਮ ਪ੍ਰਕਾਸ਼ ਅੰਦਰ ਇੰਜ ਖਿੜਿਆ ਹੋਇਆ ਜੈਸੇ ਕਿ ਕਮਲ ਦਾ ਫੁੱਲ, ਆਛੇ ਕਮਲ ਅਨੂਪ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪੰਕਤੀ। ਇਹ ਕਮਲ ਹਜ਼ਾਰਾਂ ਪੰਖੜੀਆਂ ਵਾਲਾ ਹੈ। ਹੈ ਕਿਹੜੀ ਥਾਂ ਤੇ? ਇਹਨੂੰ ਇਸ ਮਸਤਕ ਦੇ ਵਿੱਚ ਮੰਨਦੇ ਨੇ, ਖੋਪੜੀ ਦੇ ਵਿੱਚ। ਮਸਤਕ ਸਰੀਰ ਦੇ ਵਿੱਚ ਬਹੁਤ ਵੱਡਾ ਕੀਮਤੀ ਹਿੱਸਾ ਹੈ, ਬਹੁਤ ਕੀਮਤੀ ਮਹਾਨ ਹਿੱਸਾ ਹੈ। ਆਦਿ ਕਾਲ ਤੋਂ ਇਸ ਮਸਤਕ ਦੀ ਹਿਫਾਜ਼ਤ ਹੁੰਦੀ ਆਈ। ਇੱਕ ਤੇ ਹੈ ਬਾਹਰੋਂ ਹਿਫਾਜ਼ਤ, ਇੱਕ ਅੰਦਰੋਂ ਹਿਫਾਜ਼ਤ। ਬਾਹਰੋਂ ਹਿਫਾਜ਼ਤ ਕਰਤੇ ਪੁਰਖ ਨੇ ਕੀਤੀ ਕਿ ਉਹਨੇ ਮਸਤਕ ਦੇ ਉੱਤੇ ਬਹੁਤ ਵੱਡੇ ਕੇਸ ਦਿੱਤੇ, ਵਾਲ ਦਿੱਤੇ ਨੇ, ਕੇਸ ਦਿੱਤੇ ਨੇ। ਜੋਗੀ ਲੋਕ ਇਹਨਾਂ ਕੇਸਾਂ ਨੂੰ ਹੋਰ ਲੰਬਾ ਕਰ ਲੈਂਦੇ ਸਨ, ਜਟਾਵਾਂ ਬਣਾ ਲੈਂਦੇ ਸਨ, ਬੜ ਦਾ ਦੁੱਧ ਪਾ ਕੇ ਗਾਲਬਨ ਦੋ ਦੋ ਤਿੰਨ ਤਿੰਨ ਗਜ਼ ਲੰਬੀਆਂ ਜਟਾਵਾਂ ਕਰਕੇ ਉਹਨਾਂ ਦਾ ਜੂੜਾ ਬਣਾਉਣਾ। ਤੇ ਜਦ ਮਕਸਦ ਪੁੱਛਿਆ ਗਿਆ, ਕੇਸ ਇਤਨੇ ਲੰਬੇ ਕਿਉਂ ਕਰ ਰਹੇ ਹੋ? ਬੋਹੜ ਦਾ ਦਰਖਤ ਇੱਥੇ ਤੇ ਦੇਖਣ ਨੂੰ ਨਹੀਂ ਮਿਲਿਆ, ਭਾਰਤ ਵਿੱਚ ਕਾਫੀ ਹੈ। ਉਹਦਾ ਜਿਹੜਾ ਦੁੱਧ ਹੈ ਉਹ ਕੇਸਾਂ ਨੂੰ ਲੰਬਾ ਕਰ ਦਿੰਦਾ ਹੈ। ਹਿਕਮਤ ਵੈਦਿਕ ਅਸੂਲਾਂ ਦੇ ਮੁਤਾਬਕ ਤੇ ਜੋਗੀ ਲੋਕ ਇਹ ਜ਼ਿਆਦਾ ਪਾਉਂਦੇ ਨੇ ਮਸਤਕ ਦੇ ਵਿੱਚ। ਕੇਸ ਬਹੁਤ ਲੰਬੇ ਹੋ ਜਾਂਦੇ ਨੇ, ਤਿੰਨ ਤਿੰਨ ਮੀਟਰ, ਔਰ ਬਹੁਤ ਵੱਡਾ ਜੂੜਾ ਉਹਨਾਂ ਦੇ ਸਿਰ ਦੇ ਉੱਤੇ ਬਣਦਾ ਹੈ। ਪੁੱਛਣ ਤੇ ਦੱਸਦੇ ਨੇ ਕਿ ਜੋ ਅਸੀਂ ਅਭਿਆਸ ਕਰਦੇ ਹਾਂ, ਮਸਤਕ ਦੇ ਸ਼ਕਤੀ ਜਮ੍ਹਾਂ ਹੁੰਦੀ ਹੈ, ਉਸ ਸ਼ਕਤੀ ਨੇ ਦਸਵੇਂ ਦਵਾਰ ਨੂੰ ਖੋਲ੍ਹਣਾ ਹੈ, ਪਰ ਉਹ ਸ਼ਕਤੀ ਕਿਧਰੇ ਜ਼ਾਇਲ ਨਾ ਹੋ ਜਾਏ, ਚਲੀ ਨਾ ਜਾਏ, ਖਾਰਿਜ ਨਾ ਹੋ ਜਾਏ। ਇਹ ਅਸੀਂ ਉੱਪਰ ਕੇਸ ਇਸ ਢੰਗ ਨਾਲ ਸੰਵਾਰ ਕੇ ਰੱਖਦੇ ਹਾਂ। ਫਿਰ ਕੁਛ ਇਹ ਸਮਝ ਚ ਆਈ ਗੱਲ ਕਿ ਬ੍ਰਾਹਮਣਾਂ ਦੇ ਚ ਵੀ ਇਹ ਗੱਲ ਹੈ ਕਿ ਨੰਗੇ ਸਿਰ ਵੇਦ ਪਾਠ ਨਹੀਂ ਕਰਨਾ, ਸਿਰ ਤੇ ਕਪੜਾ ਬੰਨ੍ਹਣਾ। ਮੁਸਲਮਾਨਾਂ ਦੇ ਚ ਵੀ ਹੈ, ਨੰਗੇ ਸਿਰ ਨਮਾਜ਼ ਨਹੀਂ ਪੜ੍ਹਨੀ। ਮੈਂ ਤੇ ਈਰਾਨ ਦੇ ਜੋ ਮੁਹੰਮਦ ਸਾਹਿਬ ਦੀ ਤਸਵੀਰ ਵੇਖੀ, ਉਹਨੇ ਬਕਾਇਦਾ ਦਸਤਾਰ ਸਜਾਈ ਹੋਈ ਹੈ। ਸੁੰਨੀ ਮੁਸਲਮਾਨ ਤਸਵੀਰ ਨਹੀਂ ਬਣਾਉਂਦੇ, ਪਰ ਸ਼ੀਆ ਬਣਾਉਂਦੇ ਨੇ, ਸ਼ੀਆ ਮੁਸਲਮਾਨ। ਉਹਨਾਂ ਨੇ ਜੋ ਹਜ਼ਰਤ ਅਲੀ ਦੀ ਤਸਵੀਰ ਬਣਾਈ ਹੈ ਤੇ ਮੁਹੰਮਦ ਸਾਹਿਬ ਦੀ ਬਕਾਇਦਾ ਦਸਤਾਰ ਹੈ। ਨੰਗੇ ਸਿਰ ਨਮਾਜ਼ ਪੜ੍ਹਨ ਦੀ ਬਿਲਕੁਲ ਮਮਾਨੀਅਤ ਹੈ।
ਤੇ ਗੁਰੂ ਘਰ ਦੇ ਤੇ ਬਹੁਤ ਸਖਤੀ ਨਾਲ ਹਿਦਾਇਤ ਕਰ ਦਿੱਤੀ ਗਈ। ਔਰ ਇਹ ਮੈਂ ਅਰਜ਼ ਕਰਾਂ, ਨਵੀਂ ਦੇਣ ਨਹੀਂ, ਇਹ ਬਹੁਤ ਪੁਰਾਣੇ ਸਮੇਂ ਤੋਂ ਗੱਲ ਬੋਧ ਦੇ ਚ ਆ ਗਈ ਸੀ, ਸਮਝ ਦੇ ਚ ਆ ਗਈ ਸੀ ਕਿ ਮਸਤਕ ਬੜਾ ਕੀਮਤੀ ਹੈ, ਇਹਦੀ ਬਾਹਰੋਂ ਵੀ ਹਿਫਾਜ਼ਤ ਚਾਹੀਦੀ ਹੈ। ਤੋ ਕੇਸ ਕਰਦੇ ਨੇ ਹਿਫਾਜ਼ਤ, ਤੇ ਕਈ ਦਫਾ ਕੇਸ ਵੀ ਪੂਰਨ ਨਹੀਂ ਕਰਦੇ ਤੋ ਦਸਤਾਰ ਦੀ ਲੋੜ ਪੈ ਗਈ। ਇਸ ਵਾਸਤੇ ਦਸਤਾਰ ਸਾਡਾ ਧਾਰਮਿਕ ਲਿਬਾਸ ਹੈ, ਇਹਨੂੰ ਆਮ ਪਹਿਰਾਵਾ ਜਿਸਮਾਨੀ ਨਾ ਸਮਝ ਲੈਣਾ। ਇਹ ਸਾਡਾ ਇੱਕ ਧਾਰਮਿਕ ਪਹਿਰਾਵਾ ਹੈ, ਇਹ ਸਾਡਾ ਇੱਕ ਧਾਰਮਿਕ ਚਿੰਨ੍ਹ ਹੈ। ਇੱਕ ਨਿੱਕੀ ਜਿਹੀ ਗਾਥਾ ਕਹਿ ਕੇ ਮੈਂ ਕੱਲ੍ਹ ਦੇ ਪ੍ਰਕਰਨ ਨੂੰ ਅਗਾਂਹ ਵਧਾਵਾਂ। ਸਾਢੇ ਤਿੰਨ ਹਜ਼ਾਰ ਸਾਲ ਇੱਕ ਪੁਰਾਣੀ ਗਾਥਾ ਹੈ ਕਿ ਸੁਦਾਮਾ ਸ੍ਰੀ ਕ੍ਰਿਸ਼ਨ ਨੂੰ ਮਿਲਣ ਵਾਸਤੇ ਗਿਆ। ਕਿਸ ਪਰਿਸਥਿਤੀ ਦੇ ਚ ਗਿਆ, ਇੱਕ ਲੰਬੀ ਚੌੜੀ ਗਾਥਾ, ਇਸ ਨੂੰ ਮੈਂ ਨਹੀਂ ਛੇੜਨਾ, ਪਰ ਮੂਲ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਹੋਏ, ਇਸ ਪ੍ਰਸੰਗ ਨੂੰ ਕਵੀ ਨਿਰੋਤਮ ਨੇ ਆਪਣੇ ਢੰਗ ਨਾਲ ਲਿਖਿਆ ਹੈ। ਤੇ ਕਵੀ ਨਿਰੋਤਮ ਗਾਲਬਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਮਕਾਲੀ ਹੈ, ਬਹੁਤ ਪੁਰਾਣਾ ਕਵੀ। ਸੰਸਕ੍ਰਿਤ ਤੇ ਬ੍ਰਿਜ ਭਾਸ਼ਾ ਦੇ ਵਿੱਚ ਇਸ ਦੀਆਂ ਬਹੁਤ ਸਾਰੀਆਂ ਰਚਨਾਵਾਂ ਨੇ। ਸੁਦਾਮਾ ਜੈਸੇ ਪਹੁੰਚਦਾ ਹੈ ਦਵਾਰਕਾ, ਦਵਾਰਪਾਲ ਰੋਕਦਾ ਹੈ, ਮਹਿਲਾਂ ਦੇ ਬਾਹਰ ਖੜਾ ਸੰਤਰੀ ਰੋਕਦਾ ਹੈ। ਉਹ ਹੱਥ ਜੋੜਦਾ ਤੇ ਕਹਿੰਦਾ, ਮੈਂ ਕ੍ਰਿਸ਼ਨ ਦਾ ਬਾਲ ਸਖਾ ਮਿੱਤਰ ਹਾਂ, ਤੂੰ ਅੰਦਰ ਜਾ ਕੇ ਕਹਿ ਦੇ। ਬਹੁਤੇ ਤਰਲੇ ਕਰਨ ਤੇ ਉਹ ਮੰਨ ਗਿਆ ਤੇ ਸੰਤਰੀ ਦਵਾਰਪਾਲ ਜੈਸੇ ਅੰਦਰ ਜਾਂਦਾ ਹੈ, ਉਹਨੇ ਸ੍ਰੀ ਕ੍ਰਿਸ਼ਨ ਨੂੰ ਕਹਿ ਦਿੱਤਾ, ਤੁਹਾਡਾ ਬਾਲ ਸਖਾ ਮਿੱਤਰ ਆਇਆ ਹੈ। ਤੇ ਕ੍ਰਿਸ਼ਨ ਜੀ ਪੁੱਛਣ ਲੱਗੇ, ਉਹਦੀ ਵੇਸ਼ਭੂਸ਼ਾ ਕੀ ਹੈ, ਪਹਿਰਾਵਾ ਕੀ ਹੈ? ਪੁਰਾਣੇ ਸਮੇਂ ਹਿੰਦੁਸਤਾਨ ਵਿੱਚ ਪਹਿਰਾਵੇ ਤੋਂ ਪਹਿਚਾਣੇ ਜਾਂਦੇ ਸਨ। ਇਹ ਖੱਤਰੀ ਹੈ, ਬ੍ਰਾਹਮਣ ਹੈ, ਸ਼ੂਦਰ ਹੈ, ਵੈਸ਼ ਹੈ, ਰਾਜਕੁਮਾਰ ਹੈ, ਸੰਨਿਆਸੀ ਹੈ, ਬੈਰਾਗੀ ਹੈ, ਜੋਗੀ ਹੈ। ਹਰ ਵਰਨ ਦਾ, ਹਰ ਫਿਰਕੇ ਦਾ, ਹਰ ਧਾਰਮਿਕ ਟੋਲੇ ਦਾ ਆਪਣਾ ਪਹਿਰਾਵਾ ਸੀ ਤੇ ਪਹਿਰਾਵੇ ਤੋਂ ਇੱਕਦਮ ਪਤਾ ਚੱਲ ਜਾਂਦਾ ਸੀ ਕੌਣ ਹੈ। ਤੋ ਕ੍ਰਿਸ਼ਨ ਨੇ ਪੁੱਛ ਲਿਆ, ਮੇਰੇ ਮਿੱਤਰ ਤੇ ਕਈ ਨੇ, ਪਰ ਇਹ ਦੱਸ ਉਸ ਦਾ ਪਹਿਰਾਵਾ ਕੀ ਹੈ? ਸੰਤਰੀ ਕਹਿਣ ਲਗਾ, ਸੀਸ ਪਗਾ ਨਾ ਜਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ। ਮਹਾਰਾਜ ਹੈਰਾਨਗੀ ਇਹ ਕਿ ਹੈ ਤੁਹਾਡਾ ਬਾਲ ਸਖਾ ਮਿੱਤਰ ਤੇ ਸਿਰ ਤੇ ਪੱਗ ਕੋਈ ਨਹੀਂ। ਅਫਸੋਸ ਹੈ ਮੈਨੂੰ, ਹੈਰਾਨਗੀ ਹੈ ਕਿ ਤੁਹਾਡਾ ਬਾਲ ਸਖਾ ਮਿੱਤਰ ਹੋਵੇ ਤੇ ਸਿਰ ਤੇ ਪੱਗ ਕੋਈ ਨਹੀਂ।
ਗਾਲਬਨ ਸਾਢੇ ਪੰਜ ਸੌ ਸਾਲ ਹੋ ਗੁਜ਼ਰੇ ਨੇ ਇਸ ਮਹਾਪੁਰਸ਼ ਨੂੰ ਜਿਸ ਨੇ ਪ੍ਰਸੰਗ ਲਿਖਿਆ, ਤੇ ਤਿੰਨ ਸਾਢੇ ਤਿੰਨ ਹਜ਼ਾਰ ਸਾਲ ਹੋ ਗੁਜ਼ਰੇ ਨੇ ਕ੍ਰਿਸ਼ਨ ਤੇ ਸੁਦਾਮੇ ਨੂੰ। ਸਾਢੇ ਤਿੰਨ ਹਜ਼ਾਰ ਸਾਲ ਪਹਿਲੇ ਵੀ ਪੱਗ ਦੀ ਅਹਿਮੀਅਤ ਸੀ, ਦਸਤਾਰ ਦੀ ਅਹਿਮੀਅਤ ਸੀ। ਪ੍ਰਸੰਗ ਬਹੁਤ ਲੰਬਾ ਹੈ, ਮੁਖਤਸਰ ਮੈਂ ਅਰਜ਼ ਕੀਤੀ ਕਿ ਜਦ ਤੁਹਾਡਾ ਬਾਲ ਸਖਾ ਮਿੱਤਰ ਹੈ ਤੇ ਗੁਰੂ ਭਾਈ ਹੈ, ਸਿਰ ਤੇ ਪੱਗ ਕੋਈ ਨਹੀਂ, ਔਰ ਵਿਚਾਰਾ ਵਾਕਈ ਉਹ ਦਸਤਾਰ ਖਰੀਦ ਨਹੀਂ ਸਕਦਾ ਸੀ, ਮੁੱਲ ਨਹੀਂ ਲੈ ਸਕਦਾ ਸੀ, ਮੁਫਲਸੀ ਸੀ, ਪੱਗ ਲੈ ਨਹੀਂ ਸਕਦਾ ਸੀ। ਮੁਫਲਸੀ ਦੇ ਕਾਰਨ ਕਰਕੇ ਸੁਦਾਮੇ ਦੀ ਪੱਗ ਲਹਿ ਗਈ। ਕਈ ਗੁਰਸਿੱਖ ਦੇਖਦੇ ਹਾਂ ਅਮੀਰੀ ਦੇ ਕਾਰਨ ਕਰਕੇ ਇਹਨਾਂ ਦੀ ਪੱਗ ਲਹਿ ਗਈ, ਗਰੀਬੀ ਨੇ ਉਹਨਾਂ ਦੀ ਉਸ ਦੀ ਪੱਗ ਲਵਾ ਦਿੱਤੀ, ਬਹੁਤਿਆਂ ਦੀ ਪੱਗ ਅਮੀਰੀ ਨੇ ਲਵਾ ਦਿੱਤੀ। ਇਹ ਦੋਵੇਂ ਆਪਣੇ ਆਪਣੇ ਢੰਗ ਦੀਆਂ ਕਮਜ਼ੋਰੀਆਂ ਹੁੰਦੀਆਂ ਨੇ। ਸੀਸ ਪਗਾ ਨਾ ਝਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ। ਪ੍ਰਭੂ ਸੀਸ ਤੇ ਪੱਗ ਕੋਈ ਨਹੀਂ, ਤੇ ਪੱਗ ਦੀ ਲੋੜ ਕਿਉਂ ਪੈ ਗਈ? ਜਦ ਬੰਦਾ ਨਾਮ ਜਪਦਾ ਹੈ, ਸ਼ਕਤੀ ਤੇ ਮਸਤਕ ਦੇ ਜਮਾ ਹੁੰਦੀ ਹੈ, ਜਿਹਨੂੰ ਯੋਗੀ ਕਹਿੰਦੇ ਨੇ ਕੁੰਡਲਨੀ ਜਾਗੀ ਹੈ, ਜਿਹਨੂੰ ਗੁਰਮਤ ਕਹਿੰਦੀ ਹੈ ਮਨ ਜਾਗਿਆ, ਸੋਇਆ ਮਨ ਜਾਗਾਈ, ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਤੇ ਮਨ ਜਦ ਜਾਗਦਾ ਤੇ ਬੜੀ ਪਰਮ ਸ਼ਕਤੀ ਪੈਦਾ ਹੁੰਦੀ ਹੈ, ਬੜੀ ਤਾਕਤ ਹੈ, ਬੜੀ ਗੱਲ ਹੈ। ਉਂਝ ਵੀ ਜੋ ਕੁਝ ਅਸੀਂ ਕਰ ਰਹੇ ਹਾਂ ਮਨ ਦੀ ਸ਼ਕਤੀ ਨਾਲ ਕਰ ਰਹੇ ਹਾਂ, ਪਰ ਮਨ ਦੀ ਸ਼ਕਤੀ ਪੂਰਨ ਤੌਰ ਤੇ ਜਾਗੀ ਨਹੀਂ, ਅੱਧੀ ਤੋਂ ਵੀ ਘੱਟ ਜਾਗੀ ਹੋਈ ਹੈ। ਅਸੀਂ ਜੋ ਵੇਖ ਰਹੇ ਹਾਂ ਮਨ ਕਰਕੇ ਵੇਖ ਰਹੇ ਹਾਂ, ਨਿਰੇ ਤਨ ਦੀ ਗੱਲ ਨਹੀਂ। ਅਸੀਂ ਜੋ ਬੋਲ ਰਹੇ ਹਾਂ, ਜੋ ਸੁਣ ਰਹੇ ਹਾਂ, ਮਨ ਕਰਕੇ ਸੁਣ ਰਹੇ ਹਾਂ। ਇਹਦਾ ਇੱਕ ਸਬੂਤ ਨਿੱਕਾ ਜਿਹਾ ਮੈਂ ਦਿਆਂ ਕਿ ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ, ਦੂਸਰਾ ਸੁਣ ਰਿਹਾ, ਤੇ ਅਚਨਚੇਤ ਸੁਣਨ ਵਾਲਾ ਕਹਿੰਦਾ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਵੀ ਤੂੰ ਕਿਉਂ ਨਹੀਂ ਸੁਣੀ? ਜਦ ਬੋਲਣ ਵਾਲਾ ਇਤਨਾ ਉੱਚੀ ਬੋਲ ਰਿਹਾ, ਫਿਰ ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਤੇ ਜੇ ਮਨ ਚਲਾ ਗਿਆ ਨਹੀਂ ਸੁਣ ਸਕੋਗੇ, ਸੁਣਨਾ ਤੇ ਮਨ ਨੇ। ਇੱਕ ਬੰਦਾ ਬੋਲ ਰਿਹਾ ਹੁੰਦਾ ਤੇ ਬੋਲਦਿਆਂ ਹੀ ਬੋਲਦਿਆਂ ਕਹਿ ਦਿੰਦਾ, ਮਿੱਤਰਾ ਜ਼ਰਾ ਦੱਸੀ ਹੁਣੇ ਮੈਂ ਕੀ ਆਖਿਆ, ਮੈਂ ਕੀ ਬੋਲ ਗਿਆ। ਬਈ ਬੋਲਦਾ ਤੂੰ ਪਿਆ ਤੇ ਪੁੱਛਦਾ ਦੂਜੇ ਤੋਂ ਹੈ, ਐਸਾ ਕਿਉਂ? ਕਹਿੰਦਾ ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਇਹਨਾਂ ਅੱਖਾਂ ਨਾਲ ਮਨ ਨਾ ਹੋਵੇ ਆਪਣੇ ਘਰ ਨਹੀਂ ਜਾ ਸਕੋਗੇ।
ਮੇਰੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਕਈ ਘਟਨਾਵਾਂ ਘਟੀਆਂ। ਮੈਂ ਇੱਕ ਇੱਕ ਅਸਥਾਨ ਤੇ ਸ੍ਰੀ ਜਪਜੀ ਸਾਹਿਬ ਦੀ ਕਥਾ ਕਰ ਰਿਹਾ ਸੀ। ਰਿਹਾਇਸ਼ ਮੇਰੀ ਦੂਸਰੇ ਗੁਰਦੁਆਰੇ, ਤੇ ਦੋਵਾਂ ਗੁਰਦੁਆਰਿਆਂ ਵਿੱਚ ਫਾਸਲਾ ਸਿਰਫ ਇੱਕ ਫਰਲਾਂਗ ਦਾ ਸੀ। ਸਵੇਰੇ ਜਦੋਂ ਮੈਂ ਗੁਰਦੁਆਰੇ ਦੀ ਤਰਫ ਚੱਲਿਆ ਜਿੱਥੇ ਮੈਂ ਕਥਾ ਕਰਨੀ ਸੀ, ਗੁਰਦੁਆਰੇ ਦੇ ਕੋਲੋਂ ਹੀ ਲੰਘ ਗਿਆ ਤੇ ਅੱਗੇ ਜੋ ਚੌਕ ਤੇ ਪਹੁੰਚਿਆ ਤੇ ਮੈਨੂੰ ਖਿਆਲ ਆਇਆ ਵੀ ਗੁਰਦੁਆਰਾ ਤੇ ਮੈਂ ਪਿੱਛੇ ਛੱਡ ਆਇਆ। ਜਾਣਾ ਮੈਂ ਗੁਰਦੁਆਰੇ ਸੀ, ਪਹੁੰਚਣਾ ਮੈਂ ਗੁਰਦੁਆਰੇ, ਅੱਖਾਂ ਵੀ ਖੁੱਲੀਆਂ ਹੋਈਆਂ, ਗੁਰਦੁਆਰੇ ਦੇ ਕੋਲੋਂ ਲੰਘ ਆਇਆ ਮੈਂ, ਗੁਰਦੁਆਰੇ ਨਹੀਂ ਜਾ ਸਕਿਆ। ਉਸ ਦਿਨ ਇਹ ਪੂਰਨ ਤੌਰ ਤੇ ਮੈਨੂੰ ਸੋਚਣਾ ਪਿਆ ਕਿ ਅੱਖਾਂ ਨਾਲ ਮਨ ਨਹੀਂ ਤਾਂ ਅੱਖਾਂ ਟਿਕਾਣੇ ਤੇ ਨਹੀਂ ਪਹੁੰਚਾਉਣਗੇ, ਕੰਨਾਂ ਨਾਲ ਮਨ ਨਹੀਂ ਸੁਣ ਨਹੀਂ ਸਕੋਗੇ। ਭੋਜਨ ਕੋਈ ਛਕ ਰਿਹਾ ਹੈ, ਮਨ ਨਹੀਂ ਹੈ, ਪਤਾ ਹੀ ਨਹੀਂ ਚੱਲਣਾ ਕੀ ਛਕ ਗਿਆ, ਕੀ ਖਾਧਾ। ਇਸ ਦਾ ਮੈਂ ਜ਼ਾਤੀ ਤਜਰਬਾ ਕੀਤਾ। ਨਾਗਪੁਰ ਇੱਕ ਸੱਜਣ ਪ੍ਰਸ਼ਾਦਾ ਲੈ ਕੇ ਆਇਆ ਤੇ ਇਧਰ ਮੇਰੀ ਗੱਡੀ ਆ ਗਈ। ਮੈਨੂੰ ਕਹਿਣ ਲੱਗੇ ਛਕ ਲਓ, ਅਜੇ ਦਸ ਪੰਦਰਾਂ ਮਿੰਟ ਗੱਡੀ ਠਹਿਰਨੀ ਹੈ। ਤੇ ਮੈਂ ਜਲਦੀ ਜਲਦੀ ਚ ਮਨ ਮੇਰਾ ਗੱਡੀ 'ਚ, ਤੇ ਆਖਰ ਬਿਠਾਉਣ ਲੱਗਿਆ ਮੈਨੂੰ ਪੁੱਛਣ ਲੱਗਾ, ਗਏ ਨਹੀਂ ਜੀ ਪ੍ਰਸ਼ਾਦਾ ਠੀਕ ਬਣਿਆ, ਰਸਦਾਇਕ ਸੀ? ਮੈਂ ਕਿਹਾ ਕੁਛ ਨਾ ਪੁੱਛ, ਮੈਨੂੰ ਤਾਂ ਕੁਛ ਨਹੀਂ ਪਤਾ ਮੈਂ ਕੀ ਖਾਧਾ। ਮਨ ਗੱਡੀ 'ਚ ਸੀ, ਚੜ੍ਹਨਾ ਸੀ, ਬੈਠਣਾ ਸੀ। ਮਨ ਇੱਕ ਬੜੀ ਪਰਬਲ ਸ਼ਕਤੀ ਹੈ, ਪਰਿਪੂਰਨ ਪਰਮਾਤਮਾ ਦੀ ਦਿੱਤੀ ਹੋਈ, ਤੇ ਇਹਦਾ ਇੱਕ ਬਟਾ ਦਸ ਹਿੱਸਾ, ਦਸਵਾਂ ਹਿੱਸਾ ਉਹ ਜਾਗਿਆ ਹੋਇਆ, ਬਾਕੀ ਨੌ ਹਿੱਸੇ ਸੁੱਤੇ ਪਏ ਨੇ। ਉਹਨੂੰ ਜਗਾਉਣਾ ਹੈ ਕੀਰਤਨ ਨਾਲ, ਕਥਾ ਨਾਲ, ਜਪ ਨਾਲ, ਤਪ ਨਾਲ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਏ। ਮਨ ਸੁੱਤਾ ਪਿਆ ਤੇ ਮਨ ਜੀਵਨ ਸ਼ਕਤੀ ਹੈ, ਸ਼ਕਤੀ ਸੁੱਤੀ ਪਈ ਹੈ ਤੇ ਇਹਨੂੰ ਯੋਗੀ ਕਹਿੰਦੇ ਨੇ ਕੁੰਡਲਨੀ ਸੁੱਤੀ ਪਈ ਹੈ। ਕੁੰਡਲਨੀ ਕੁੰਡਲਨੀ ਉਹਨਾਂ ਨੇ ਇਸ ਵਾਸਤੇ ਕਹਿ ਦਿੱਤਾ ਕਿ ਇਹ ਮਾਨਸਿਕ ਸ਼ਕਤੀ, ਇਹ ਜੀਵਨ ਸ਼ਕਤੀ, ਇਹ ਚੇਤਨ ਸ਼ਕਤੀ ਕੁੰਡਲ ਮਾਰ ਕੇ ਪਈ ਹੈ, ਕੁੰਡਲ। ਤੇ ਕੱਲ ਮੈਂ ਅਰਜ਼ ਕੀਤੀ ਸੀ, ਇਹ ਜੋ ਕੜਾ ਹੈ ਇਹਨੂੰ ਸੰਸਕ੍ਰਿਤ ਦੇ ਵਿੱਚ ਕੁੰਡਲ ਕਹਿੰਦੇ ਨੇ। ਜੋ ਗੋਲਕਾਰ ਚੀਜ਼ ਹੋਵੇ, ਗੋਲਾਕਾਰ, ਉਹਨੂੰ ਕੁੰਡਲ ਕਹਿੰਦੇ ਨੇ। ਉਹ ਜੋ ਸ਼ਕਤੀ ਇੰਜ ਕੁੰਡਲ ਮਾਰ ਕੇ ਪਈ ਹੈ ਸਰੀਰ ਦੇ ਵਿੱਚ, ਤੇ ਪਰਮ ਆਨੰਦ, ਪਰਮ ਪ੍ਰਕਾਸ਼ ਤੇ ਹਜ਼ਾਰਾਂ ਪੰਖੜੀਆਂ ਵਾਲਾ ਜਿਹੜਾ ਕਮਲ ਹੈ ਉਹ ਇਸ ਮਸਤਕ ਦੇ ਵਿੱਚ।
ਵੇਖਣਾ ਕਿਸਨੇ ਹੈ ਉਸ ਕਮਲ ਨੂੰ, ਰਸ ਕਿਸਨੇ ਮਾਣਨਾ ਹੈ ਉਸ ਕਮਲ ਦਾ? ਉਸ ਸ਼ਕਤੀ ਨੇ ਜੋ ਸੁੱਤੀ ਪਈ ਹੈ। ਰਸ ਕਿਸਨੇ ਮਾਣਨਾ ਹੈ? ਉਸ ਮਨ ਨੇ ਜੋ ਸੁੱਤਾ ਪਿਆ। ਰਸ ਕੋਲ ਹੈ, ਰਸ ਨਹੀਂ ਆ ਰਿਹਾ। ਕਿਉਂ ਨਹੀਂ ਆ ਰਿਹਾ? ਜਿਹਨੇ ਰਸ ਮਾਣਨਾ ਹੈ ਉਹ ਸੁੱਤਾ ਪਿਆ। ਇੰਨੀ ਮੈਂ ਅਰਜ਼ ਕਰਾਂ ਤੇ ਇਸ ਚੱਕਰ 'ਚ ਹੁਣ ਨਾ ਪੈਣਾ, ਆਪਾਂ ਜਾਗੇ ਹੋਏ ਹਾਂ। ਇਸ ਜਾਗਣੇ ਨੂੰ ਜਾਗਣਾ ਨਹੀਂ ਮੰਨਿਆ ਗੁਰਬਾਣੀ ਨੇ, ਇਹ ਕੋਈ ਜਾਗਣਾ ਨਹੀਂ ਹੈ। ਹਰ ਇੰਦਰਾ ਤੇ ਮਨ ਸਾਡਾ ਸੁੱਤਾ ਪਿਆ ਹੈ। ਚੂੰਕਿ ਮਨ ਸੁੱਤਾ ਪਿਆ ਤੇ ਉਹਨੇ ਇੰਦਰੀਆਂ ਨੂੰ ਵੀ ਸੁਲਾ ਕੇ ਰੱਖਿਆ ਹੈ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਨ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਇਸ ਗ੍ਰਹਿ ਮੇ ਕੋਈ ਜਾਗਰਤ ਰਹੇ, ਸਾਬਤ ਵਸਤ ਉਹ ਆਪਣੀ ਲਹੇ। ਇਸ ਗ੍ਰਹਿ ਮੇ ਇਹ ਮਨੁੱਖਾ ਤਨ ਪਾ ਕੇ ਸਤਿਗੁਰ ਕਹਿੰਦੇ ਕੋਈ ਜਾਗਰਤ ਰਹੇ, ਕੋਈ। ਤੇ ਜਿਹੜਾ ਕੋਈ ਲਫ਼ਜ਼ ਹੈ ਨਾ, ਇਹ ਕਿਧਰੇ ਸੈਂਕੜਿਆਂ 'ਚ ਇੱਕ ਨਾ ਸਮਝ ਲੈਣਾ, ਲੱਖਾਂ 'ਚ ਕੋਈ ਇੱਕ ਹੈ, ਬਾਕੀ ਸਭ ਸੁੱਤੇ ਹੈ। ਸਾਰਾ ਜਗਤ ਸੁੱਤਾ ਪਿਆ, ਜਾਗਿਆ ਹੋਇਆ। ਤੇ ਮੈਂ ਅਰਜ਼ ਕਰਾਂ, ਤੁਹਾਡੇ ਇਸ ਏਰੀਏ ਦੇ ਸਾਊਥ ਹਾਲ ਦੇ ਏਰੀਏ 'ਚ ਇੱਕ ਵੀ ਜਾਗਿਆ ਹੋਇਆ ਹੋਵੇ ਨਾ, ਸਾਰਿਆਂ ਨੂੰ ਜਗਾ ਕੇ ਰੱਖੇਗਾ। ਇੱਕ ਵੀ ਜਾਗਿਆ ਹੋਵੇ, ਪਰ ਬੇਸ਼ਤਰ ਸੁੱਤੇ ਪਏ ਨੇ। ਸ਼ੇਖ ਸਾਦੀ ਸਾਹਿਬ ਦਾ ਕਹਿਣਾ ਹੈ, ਖੁਫਤਾ ਰਾ ਖੁਫਤਾ ਕਿ।